ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to A R collection. ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਮਸਲੀਨ ਕਾਟਨ ਦੇ ਸੂਟ ਲੈ ਕੇ ਆਏ ਆ। ਬਹੁਤ ਸੋਹਣੇ ਸੂਟ ਆ, ਆਪਾਂ ਸਾਰੇ ਸੂਟ ਤੁਹਾਨੂੰ ਖੋਲ ਕੇ ਚੈੱਕ ਕਰਾਉਨੇ ਆ। ਬਹੁਤ ਸੋਹਣਾ ਇਹ ਪੀਕੌਕ ਕਲਰ ਤੇ ਸੂਟ ਆਏਗਾ ਜੀ। ਇਸ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਹੋਇਆ ਹੈ ਜੀ ਔਰ ਆਰੀ ਦਾ ਕੰਮ ਹੋਇਆ ਹੈ। ਚੈੱਕ ਕਰ ਸਕਦੇ ਹੋ ਇਸ ਦਾ ਪ੍ਰਿੰਟ। ਇਹ ਪੂਰਾ ਸ਼ਰਟ ਦੇ ਫਰੰਟ ਤੇ ਇਹ ਵਾਲਾ ਪ੍ਰਿੰਟ ਆਏਗਾ ਔਰ ਸੇਮ ਪ੍ਰਿੰਟ ਸ਼ਰਟ ਦੀ ਬੈਕ ਤੇ ਆਏਗਾ ਔਰ ਮਸਲੀਨ ਕਾਟਨ ਦੀ ਹੀ ਇਸ ਦੇ ਨਾਲ ਬਾਟਮ ਆਏਗੀ। ਦੁਪੱਟਾ ਇਹਨਾਂ ਦਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਮਸਲੀਨ ਕਾਟਨ ਦਾ ਦੁਪੱਟਾ ਹੈ ਜੀ। ਮਸਲੀਨ ਦਾ ਪ੍ਰਿੰਟਡ ਦੁਪੱਟਾ ਹੈ ਜੀ। ਦੁਪੱਟਾ ਚੈੱਕ ਕਰੋ। ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ ਔਰ ਕਲਰ ਵੀ ਬਹੁਤ ਸੋਹਣੇ ਆਏ ਆ। ਨੈਕਸਟ ਕਲਰ ਹੈ ਜੀ ਵਾਈਨ ਕਲਰ। ਬਹੁਤ ਵਧੀਆ ਪ੍ਰਿੰਟ ਹੈ ਜੀ, ਚੈੱਕ ਕਰੋ ਪ੍ਰਿੰਟ। ਇਸ ਦੀ ਬਾਟਮ ਆਏਗੀ ਜੀ। ਸਭ ਤੋਂ ਵਧੀਆ ਇਹਨਾਂ ਦੇ ਦੁਪੱਟੇ ਬਣੇ ਹੋਏ ਆ। ਦੁਪੱਟਾ ਚੈੱਕ ਕਰੋ, ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ ਔਰ ਕਲਰ ਵੀ ਬਹੁਤ ਜ਼ਿਆਦਾ ਪਿਆਰੇ ਆਏ ਆ ਇਹਨਾਂ ਦੇ ਵਿੱਚ। ਨੈਕਸਟ ਕਲਰ ਜੀ ਗ੍ਰੇ ਕਲਰ। ਚੈੱਕ ਕਰੋ ਗ੍ਰੇ ਕਲਰ। ਬਹੁਤ ਸੋਹਣਾ ਡਾਰਕ ਗ੍ਰੇ ਕਲਰ ਹੈ ਜੀ ਔਰ ਦੁਪੱਟੇ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੋਇਆ। ਨੈਕਸਟ ਹੈ ਜੀ ਮਹਿਰੂਨ ਕਲਰ। ਮਹਿਰੂਨ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਉਹ ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ। ਨੰਬਰ ਸਾਡਾ ਸਕਰੀਨ ਦੇ ਉੱਪਰ ਆ ਰਿਹਾ ਹੈ ਜੀ। ਨੈਕਸਟ ਆਰਟੀਕਲ ਆਪਣੇ ਕੋਲ ਬਹੁਤ ਸੋਹਣਾ ਹੈਂਡ ਵਰਕ ਦੇ ਉੱਪਰ ਤਿਆਰ ਹੋ ਕੇ ਆਇਆ ਹੈ। ਆਪਾਂ ਤੁਹਾਨੂੰ ਇਸ ਦੇ ਕਲਰ ਚੈੱਕ ਕਰਾਉਂਦੇ ਆ। ਇਸ ਦਾ ਬਹੁਤ ਸੋਹਣਾ ਬਲੂ ਕਲਰ ਹੈ ਜੀ। ਸ਼ਿਮਰ ਫੈਬਰਿਕ ਦੇ ਉੱਪਰ ਆਏਗਾ। ਇਸ ਦਾ ਵਰਕ ਚੈੱਕ ਕਰੋ ਜੀ, ਨੈਕ ਦਾ ਵਰਕ ਚੈੱਕ ਕਰਾਓ। ਬਹੁਤ ਸੋਹਣਾ ਇਸ ਤੇ ਹੈਂਡ ਵਰਕ ਦੇ ਨਾਲ ਆਰੀ ਵਰਕ ਹੋਇਆ ਹੈ, ਥ੍ਰੈਡ ਵਰਕ ਹੋਇਆ ਹੈ, ਕੱਟਦਾਣੇ ਦਾ ਕੰਮ ਹੋਇਆ ਹੈ। ਬਹੁਤ ਸੋਹਣਾ ਇਸ ਦਾ ਵਰਕ ਹੈ, ਚੈੱਕ ਕਰੋ। ਔਰ ਬਹੁਤ ਸੋਹਣਾ ਫੈਬਰਿਕ ਹੈ ਜੀ। ਸ਼ਿਮਰ ਫੈਬਰਿਕ ਦੇ ਉੱਪਰ ਤਿਆਰ ਹੋ ਕੇ ਸੂਟ ਆਪਣੇ ਕੋਲ ਆਇਆ ਹੈ। ਇਸ ਦਾ ਘੇਰੇ ਦਾ ਵਰਕ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੈ। ਨੈਕਸਟ ਆਪਾਂ ਤੁਹਾਨੂੰ ਇਸ ਦੇ ਬਾਜੂ ਵਰਕ ਚੈੱਕ ਕਰਾਉਂਦੇ ਹਾਂ। ਇਹ ਵਰਕ ਇਸ ਦੀ ਬਾਜੂ ਤੇ ਆਏਗਾ ਔਰ ਇਹ ਇਸ ਦੀ ਸਿਲਕ ਦੀ ਬਾਟਮ ਆਏਗੀ ਜੀ। ਆਪਾਂ ਇਸ ਦਾ ਦੁਪੱਟਾ ਤੁਹਾਨੂੰ ਚੈੱਕ ਕਰਾਉਂਦੇ ਹਾਂ। ਬਹੁਤ ਸੋਹਣਾ ਚਿਨੌਨ ਦਾ ਦੁਪੱਟਾ ਬਣ ਕੇ ਤਿਆਰ ਹੋਇਆ।
ਚੈੱਕ ਕਰਾਓ ਜੀ ਦੁਪੱਟਾ। ਦੁਪੱਟੇ ਤੇ ਚਾਰੋਂ ਸਾਈਡ ਜੀ ਲੈਸ ਲੱਗੀ ਹੋਈ ਹੈ ਔਰ ਵਿੱਚ ਵੀ ਇਸ ਦਾ ਜਿਗ ਲੈਸ ਲੱਗੀ ਹੋਈ ਹੈ ਜੀ। ਨੈਕਸਟ ਕਲਰ ਆਏਗਾ ਜੀ ਵਾਈਨ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਸਭ ਤੋਂ ਵਧੀਆ ਹੈ ਇਸ ਦੇ ਉੱਪਰ ਜੋ ਵਰਕ ਹੋਇਆ ਹੈ, ਉਸ ਦੀ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਫੈਬਰਿਕ ਵੀ ਬਹੁਤ ਸੋਹਣਾ ਹੈ, ਵਰਕ ਵੀ ਬਹੁਤ ਸੋਹਣਾ ਹੋਇਆ। ਬਹੁਤ ਜ਼ਿਆਦਾ ਸੂਟ ਬਣ ਕੇ ਸੋਹਣਾ ਇਹ ਤਿਆਰ ਹੋਏਗਾ। ਔਰ ਬਾਟਮ ਵੀ ਇਸ ਦੀ ਬਹੁਤ ਸੋਹਣੀ ਆਈ ਹੈ ਜੀ ਸਿਲਕ ਦੇ ਉੱਪਰ, ਔਰ ਦੁਪੱਟੇ ਵੀ ਇਸ ਦੇ ਬਹੁਤ ਜ਼ਿਆਦਾ ਸੋਹਣੇ ਤਿਆਰ ਹੋਏ ਆ। ਪ੍ਰਾਈਸ ਰਹੇਗਾ ਜੀ ਇਸ ਦਾ ਦੋ ਨੌਂ ਨੌਂ ਜ਼ੀਰੋ। ਜਿਨ੍ਹਾਂ ਨੇ ਵੀ ਇਹ ਆਰਡਰ ਕਰਨਾ ਹੈ ਨਾ, ਉਹ ਆਪਾਂ ਨੂੰ WhatsApp ਦੇ ਉੱਪਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ। ਔਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਨੈਕਸਟ ਆਰਟੀਕਲ ਆਪਣੇ ਕੋਲ ਬਹੁਤ ਹੀ ਸੋਹਣਾ ਥ੍ਰੀ ਡੀ ਸੂਟ ਬਣ ਕੇ ਆਏ ਆ, ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਇਸ ਦਾ ਫੈਬਰਿਕ ਰਹੇਗਾ ਜੀ ਕ੍ਰਸ਼ ਸ਼ਿਮਰ ਔਰ ਇਹ ਥ੍ਰੀ ਡੀ ਸੂਟ ਬਣਿਆ ਹੋਇਆ ਹੈ। ਦੇਖੋ ਇਸ ਦਾ ਚੈੱਕ ਕਰੋ ਕਲਰ, ਇਸ ਤਰ੍ਹਾਂ ਇਸ ਦਾ ਕਲਰ ਆਏਗਾ, ਚੈੱਕ ਕਰੋ। ਤਿੰਨ ਕਲਰ ਆਉਣਗੇ ਔਰ ਵਰਕ ਸਿਰਫ ਇਸ ਦੀ ਨੈਕ ਤੇ ਆਏਗਾ, ਇਹ ਨੈਕ ਤੇ ਆਰੀ ਵਰਕ ਆਏਗਾ। ਇਹ ਇਸ ਦੀ ਬਾਟਮ ਹੈ ਜੀ ਔਰ ਇਸ ਦਾ ਬਹੁਤ ਸੋਹਣਾ ਸ਼ਿਮਰ ਦਾ ਇਸ ਦਾ ਦੁਪੱਟਾ ਆਏਗਾ, ਡਿਜੀਟਲ ਪ੍ਰਿੰਟ ਦੁਪੱਟਾ ਹੈ ਜੀ। ਦੁਪੱਟਾ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟੇ ਦੇ ਉੱਪਰ ਪ੍ਰਿੰਟ ਹੈ ਜੀ। ਇਸ ਦੇ ਵਿੱਚ ਆਪਣੇ ਕੋਲ ਦੋ ਕਲਰ ਆਏ ਆ ਜੀ। ਇਸ ਦਾ ਸੈਕਿੰਡ ਕਲਰ ਹੈ, ਫੈਬਰਿਕ ਰਹੇਗਾ ਕ੍ਰਸ਼ ਸ਼ਿਮਰ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ। ਪਹਿਲਾਂ ਵਾਲੇ ਸੂਟ ਦਾ ਵੀ ਨੈਕ ਸੀ, ਇਹ ਰਾਊਂਡ ਨੈਕ ਦੇ ਵਿੱਚ ਆਇਆ ਜੀ ਸੈਕਿੰਡ। ਔਰ ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ। ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੁਪੱਟਾ ਬਣਿਆ ਹੋਇਆ ਜੀ। ਪ੍ਰਾਈਸ ਰਹੇਗਾ ਜੀ ਇਸਕਾ ਬਾਈ ਸੌ। ਇਹ ਨੈਕਸਟ ਆਰਟੀਕਲ ਆਪਣੇ ਕੋਲ ਆਇਆ ਹੈ ਜੀ ਸ਼ਿਫੋਨ ਦੇ ਉੱਪਰ। ਇਹ ਸਾਰੇ ਬੁਟੀਕ ਆਈਟਮਸ ਹੈ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੁਣ। ਬਹੁਤ ਸੋਹਣਾ ਇਸ ਦੀ ਨੈਕ ਤੇ ਵਰਕ ਹੋਇਆ ਹੈ, ਵਰਕ ਚੈੱਕ ਕਰੋ ਜੀ, ਵੀ ਨੈਕ ਹੈ ਜੀ ਇਸ ਦੀ। ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਹੈ ਜੀ, ਸ਼ਿਫੋਨ ਫੈਬਰਿਕ ਹੈ। ਇਸ ਦੀ ਸ਼ੰਟੂਨ ਦੀ ਬਾਟਮ ਹੈ ਜੀ ਔਰ ਦੁਪੱਟਾ ਇਸ ਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਦੁਪੱਟਾ ਆਏਗਾ। ਦੁਪੱਟਾ ਚੈੱਕ ਕਰੋ। ਇਹ ਬੁਟੀਕ ਆਈਟਮਸ ਹੈ ਜੀ, ਸੋਲੋ ਪੀਸ ਆਏਗਾ। ਪ੍ਰਾਈਸ ਰਹੇਗਾ ਜੀ ਇੱਕੀ ਸੌ। ਇਹ ਨੈਕਸਟ ਆਰਟੀਕਲ ਹੈ ਜੀ ਇਸ ਦਾ। ਇਹ ਸਾਰੇ ਸੋਲੋ ਪੀਸ ਰਹਿਣ ਵਾਲੇ ਆ, ਸਿੰਗਲ ਸਿੰਗਲ ਪੀਸ ਹੈ ਜੀ। ਇਹ ਵੀ ਸ਼ਿਮਰ ਦੇ ਉੱਪਰ ਹੈ ਜੀ। ਨੈਕ ਦਾ ਵਰਕ ਚੈੱਕ ਕਰੋ, ਵਰਕ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਸੋਹਣੀ ਨੈਕ ਬਣੀ ਹੋਈ ਹੈ। ਸ਼ੰਟੂਨ ਦੀ ਬਾਟਮ ਰਹੇਗੀ ਔਰ ਇਹਨਾਂ ਦੇ ਨਾਲ ਡਿਜ਼ਾਈਨਰ ਦੁਪੱਟੇ ਹੀ ਆਉਣਗੇ। ਇਸ ਦਾ ਡਿਜੀਟਲ ਪ੍ਰਿੰਟ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ। ਦੁਪੱਟਾ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈ ਜੀ।
ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਇਹ ਨੈਕਸਟ ਹੈ ਜੀ, ਅਗੇਨ ਸ਼ਿਮਰ ਫੈਬਰਿਕ ਦੇ ਉੱਪਰ। ਨੈਕ ਦਾ ਵਰਕ ਚੈੱਕ ਕਰੋ, ਹੈਂਡ ਵਰਕ ਦਾ ਟੱਚ ਹੈ ਜੀ ਵਿੱਚ ਔਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਸ ਦੇ ਨਾਲ ਆਏਗੀ ਸਿਲਕ ਦੀ ਬਾਟਮ ਔਰ ਬਹੁਤ ਸੋਹਣਾ ਇਸ ਦੇ ਨਾਲ ਡਿਜ਼ਾਈਨਰ ਦੁਪੱਟਾ ਆਏਗਾ। ਦੁਪੱਟੇ ਦਾ ਵਰਕ ਚੈੱਕ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇਸ ਦਾ ਬਾਈ ਸੌ। ਇਹ ਨੈਕਸਟ ਆਰਟੀਕਲ ਜੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆਰਟੀਕਲ ਹੈ ਜੀ। ਸਾਰੇ ਸਿੰਗਲ ਸਿੰਗਲ ਪੀਸ ਹੈ ਜੀ, ਬੁਟੀਕ ਦੀ ਆਈਟਮ ਹੈ। ਸ਼ਿਮਰ ਫੈਬਰਿਕ ਦੇ ਉੱਪਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਕਲਰ ਬਹੁਤ ਸੋਹਣਾ ਹੈ ਜੀ, ਬੋਟਲ ਗ੍ਰੀਨ ਕਲਰ ਹੈ ਜੀ, ਸਿਲਕ ਦੀ ਬਾਟਮ ਹੈ ਔਰ ਦੁਪੱਟਾ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਦੋਨੋਂ ਸਾਈਡ ਵਰਕ ਆਏਗਾ ਔਰ ਲਾਈਨਾਂ ਵਾਲਾ ਬਹੁਤ ਹੀ ਜ਼ਿਆਦਾ ਸੋਹਣਾ ਸ਼ਿਮਰ ਦਾ ਹੀ ਦੁਪੱਟਾ ਆਏਗਾ। ਪ੍ਰਾਈਸ ਰਹੇਗਾ ਜੀ ਤੇਈ ਸੌ। ਨੈਕਸਟ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਹੈਂਡ ਵਰਕ ਵਾਲੇ ਸੂਟ, ਕ੍ਰਸ਼ ਸ਼ਿਮਰ ਦੇ ਉੱਪਰ ਪੂਰਾ ਹੈਂਡ ਵਰਕ ਹੋਇਆ ਹੈ ਜੀ। ਚੈੱਕ ਕਰੋ, ਵਰਕ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੈ ਔਰ ਬਾਟਮ ਤੇ ਵੀ ਵਰਕ ਆਏਗਾ। ਬਾਟਮ ਦਾ ਵਰਕ ਚੈੱਕ ਕਰੋ, ਇਹ ਬਾਟਮ ਤੇ ਵਰਕ ਆਏਗਾ। ਦੁਪੱਟਾ ਆਏਗਾ ਜੀ ਚਿਨੋਨ ਦਾ ਵਰਕ ਦੇ ਨਾਲ। ਦੁਪੱਟੇ ਦਾ ਵਰਕ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ। ਪ੍ਰਾਈਸ ਰਹੇਗਾ ਜੀ ਤਿੰਨ ਹਜ਼ਾਰ। ਸਾਡਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਹੈ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਸਾਨੂੰ WhatsApp ਤੇ ਕਾਲ ਜਾਂ ਮੈਸੇਜ ਕਰਕੇ, ਸਕਰੀਨਸ਼ਾਟ ਭੇਜ ਕੇ, ਜਾਂ ਫਿਰ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ। ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਵੀ ਵੈਰਾਈਟੀ ਦੇਖ ਸਕਦੇ ਹੋ। ਨੈਕਸਟ ਹੈ ਜੀ ਇਸ ਦੇ ਵਿੱਚ ਕਲਰ ਲਵੈਂਡਰ ਕਲਰ, ਬਾਟਮ ਦਾ ਫੈਬਰਿਕ ਸਿਲਕ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਬਾਟਮ ਵਰਕ ਹੋਇਆ ਹੈ। ਦੁਪੱਟਾ ਚਿਨੋਨ ਦਾ, ਦੁਪੱਟੇ ਦੇ ਉੱਪਰ ਵਰਕ ਚੈੱਕ ਕਰੋ ਜੀ, ਵਰਕ ਚੈੱਕ ਕਰੋ ਦੁਪੱਟੇ ਦਾ। ਕਲੈਕਸ਼ਨ ਆਪਣੇ ਕੋਲ ਬਹੁਤ ਆ ਗਈ ਹੈ, ਤੁਸੀਂ ਦੇਖ ਸਕਦੇ ਹੋ। ਕਾਟਨ ਦੀ ਬਹੁਤ ਜ਼ਿਆਦਾ ਆਪਣੇ ਕੋਲ ਕਲੈਕਸ਼ਨ ਆ ਗਈ ਹੈ। ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਇਹ ਨੈਕਸਟ ਆਰਟੀਕਲ ਜੀ ਆਪਣੇ ਕੋਲ ਰਾਮਟੈਕਸ ਦੇ ਸੂਟ ਆਏ ਸੀ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਰਾਮਟੈਕਸ ਦੇ ਸੂਟ ਥੋੜ੍ਹੇ ਐਕਸਪੈਂਸਿਵ ਹੁੰਦੇ ਆ, ਬਟ ਇਹਨਾਂ ਦਾ ਫੈਬਰਿਕ ਬਹੁਤ ਵਧੀਆ ਹੁੰਦਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰਾਮਟੈਕਸ ਵਾਲੇ ਸੂਟ, ਬਹੁਤ ਹੀ ਜ਼ਿਆਦਾ ਪਿਆਰੇ ਕਲਰ ਆਏ ਆ। ਇਸ ਦਾ ਫਰਸਟ ਕਲਰ ਹੈ ਜੀ ਰਸਟ ਕਲਰ, ਚੈੱਕ ਕਰ ਸਕਦੇ ਹੋ, ਰਾਮਟੈਕਸ ਦੇ ਸੂਟ ਹੈ ਜੀ।
ਬਹੁਤ ਹੀ ਜ਼ਿਆਦਾ ਸੋਹਣਾ ਸ਼ਿਮਰ ਔਰਗੈਂਜ਼ਾ ਫੈਬਰਿਕ ਹੈ ਜੀ ਇਹ। ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਹੈ ਜੀ, ਬਟ ਸੂਟ the fabric ਔਰ ਬਾਟਮ ਦਾ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ। ਚੈੱਕ ਕਰੋ ਇਸ ਦਾ ਪ੍ਰਿੰਟ, ਬਹੁਤ ਸੋਹਣਾ, ਉੱਪਰ ਛੋਟਾ ਛੋਟਾ ਜਿਹਾ ਵਰਕ ਹੋਇਆ ਹੈ। ਵਰਕ ਚੈੱਕ ਕਰਾਇਓ ਜੀ, ਬਹੁਤ ਸੋਹਣਾ ਵਰਕ ਹੋਇਆ ਜੀ। ਔਰ ਘੇਰੇ ਦੇ ਉੱਤੇ ਤੁਸੀਂ ਐਮਬ੍ਰੋਇਡਰੀ ਚੈੱਕ ਕਰ ਸਕਦੇ ਹੋ, ਘੇਰੇ ਦਾ ਵਰਕ। ਆਪਾਂ ਤੁਹਾਨੂੰ ਇਸ ਦੀ ਬਾਟਮ ਵੀ ਦਿਖਾਉਂਦੇ ਆ। ਬਹੁਤ ਸੋਹਣੀ ਨੈਚੁਰਲ ਕਰੇਪ ਦੀ ਬਾਟਮ ਹੈ ਜੀ। ਦੁਪੱਟਾ ਇਸ ਦਾ ਬਹੁਤ ਜ਼ਿਆਦਾ ਸੋਹਣਾ ਹੈ ਜੀ। ਦੁਪੱਟਾ ਚੈੱਕ ਕਰੋ ਔਰ ਦੁਪੱਟੇ ਦੀ ਲੈਂਥ ਚੈੱਕ ਕਰੋ। ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਬਣਿਆ ਹੋਇਆ ਜੀ ਔਰ ਦੁਪੱਟੇ ਤੇ ਬਹੁਤ ਹੀ ਜ਼ਿਆਦਾ ਪਿਆਰੀ ਲੈਸ ਲੱਗੀ ਹੋਈ ਹੈ, ਚੈੱਕ ਕਰਾ ਸਕਦੇ। ਨੈਕਸਟ ਇਸ ਦੇ ਵਿੱਚ ਆਏਗਾ ਜੀ ਬਹੁਤ ਹੀ ਸੋਹਣਾ ਮਹਿੰਦੀ ਕਲਰ, ਅਗੇਨ ਰਾਮਟੈਕਸ ਦਾ ਹੀ ਹੈ ਜੀ ਇਹ ਵੀ ਫੈਬਰਿਕ। ਫੈਬਰਿਕ ਬਹੁਤ ਪਿਆਰਾ ਹੈ ਜੀ, ਸ਼ਿਮਰ ਔਰਗੈਂਜ਼ਾ, ਔਰ ਕਲਰ ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ। ਪ੍ਰਾਈਸ ਰਹੇਗਾ ਜੀ ਚਾਰ ਹਜ਼ਾਰ। ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈ। ਇਹ ਸੇਮ ਇਸ ਦੇ ਵਿੱਚ ਦੋ ਕਲਰ ਆਏ ਆਪਣੇ ਕੋਲ ਇਸ ਇਸ ਆਰਟੀਕਲ ਦੇ ਵਿੱਚ ਤੇ ਦੋ ਆਪਣੇ ਕੋਲ ਹੋਰ ਆਏ ਆ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਣਿਆ ਹੋਇਆ ਜੀ। ਇਹ ਵੀ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ। ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਐਮਬ੍ਰੋਇਡਰੀ ਬਹੁਤ ਜ਼ਿਆਦਾ ਸੋਹਣੀ ਹੋਈ ਹੈ। ਤੇ ਇਸ ਦਾ ਘੇਰਾ ਹੈ ਜੀ, ਇਸ ਤਰ੍ਹਾਂ ਆਏਗਾ ਉਹ, ਇਸ ਤਰ੍ਹਾਂ। ਔਰ ਇਸ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਬਾਟਮ ਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ ਨਾਲ ਇਸ ਦੇ। ਦੁਪੱਟਾ ਚੈੱਕ ਕਰੋ, ਦੁਪੱਟੇ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਆ। ਔਰਗੈਂਜ਼ਾ ਦਾ ਹੀ ਦੁਪੱਟਾ ਹੈ ਜੀ ਔਰ ਬਹੁਤ ਹੀ ਜ਼ਿਆਦਾ ਲਾਈਟ weight organza ਹੈ ਜੀ। ਔਰ ਲੈਸ ਵਰਕ ਦੇਖੋ ਉੱਪਰ, ਲੈਸ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੈ ਜੀ ਉੱਪਰ। ਨੈਕਸਟ ਇਸ ਦੇ ਵਿੱਚ ਬਰਾਊਨ ਜਿਹੀ ਸ਼ੇਡ ਆਈ ਹੈ ਜੀ, ਬਹੁਤ ਹੀ ਪਿਆਰਾ ਬਰਾਊਨ ਸ਼ੇਡ ਦੇ ਵਿੱਚ। ਔਰ ਇਸ ਦੀ ਇਹ ਫਰੰਟ ਬੈਕ ਦੋਨੋਂ ਤੇ ਇਹ ਵਰਕ ਆਏਗਾ, ਚੈੱਕ ਕਰ ਸਕਦੇ ਹੋ ਇਸ ਦੇ ਘੇਰੇ ਤੇ। ਔਰ ਇਹ ਰਾਮਟੈਕਸ ਦਾ ਮਾਰਕਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਘੇਰੇ ਤੇ ਵਰਕ ਹੋਇਆ ਜੀ। ਔਰ ਇਹ ਜਿੰਨਾ ਵੀ ਵਰਕ ਹੈ, ਇਹ ਫਰੰਟ ਔਰ ਬੈਕ ਦੋਨੋਂ ਸਾਈਡ ਆਏਗਾ। ਪ੍ਰਾਈਸ ਸੇਮ ਰਹੇਗਾ ਜੀ ਚਾਰ ਹਜ਼ਾਰ।
ਜਿਨ੍ਹਾਂ ਨੇ ਸੂਟ ਆਰਡਰ ਕਰਨੇ ਆ, ਉਹ ਸਾਨੂੰ WhatsApp ਤੇ ਆਪ ਸਕਰੀਨਸ਼ਾਟ ਭੇਜ ਕੇ ਆਰਡਰ ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਆਪਣਾ YouTube channel ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਔਰ ਤੁਸੀਂ ਵੀ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ ਵੈਰਾਈਟੀ। ਵੈਰਾਈਟੀ ਆਪਣੇ ਕੋਲ ਬਹੁਤ ਆ ਗਈ ਹੈ ਕਾਟਨ ਦੇ ਸੂਟਾਂ ਦੀ ਵੀ। ਚੈੱਕ ਕਰੋ ਕਿੰਨਾ ਸੋਹਣਾ ਦੁਪੱਟਾ ਹੈ ਜੀ ਔਰ ਬਹੁਤ ਸੋਹਣਾ ਕਲਰ ਹੈ ਜੀ। ਨੈਕਸਟ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਟਨ ਦੇ ਸੂਟ ਦਿਖਾਵਾਂਗੇ। Thank you.